ਇੱਧਰ ਲਿਆਓ।
ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਆ ਸਾਰਿਆਂ ਦਾ Dhaliwal Dairy Farm ਦੇ ਉੱਤੇ। ਦੋਸਤੋ, ਅੱਜ ਆਪਾਂ ਪਹੁੰਚੇ ਹੋਏ ਹਾਂ ਪਸ਼ੂ ਮੰਡੀ ਜਗਰਾਉਂ, ਜਿਹੜੀ ਕਿ ਮਹੀਨੇ ਦੇ ਵਿੱਚ ਤੇਈ ਤਰੀਕ ਨੂੰ ਲੱਗਦੀ ਆ ਤੇ ਬਾਈ ਤਰੀਕ ਨੂੰ ਲੱਗਦੀ ਆ ਬਲਦਾਂ ਦੀ ਮੰਡੀ ਤੇ ਕਾਟੂ ਮਾਲ। ਤੇ ਸਾਹਮਣੇ ਤੁਸੀਂ ਬਲਦ ਦੇਖ ਸਕਦੇ ਹੋ, ਬਲਦ ਚੰਗੇ ਚੰਗੇ ਬਲਦ, ਜਿਵੇਂ ਕਿ ਦੌੜਾਂ ਵਾਲੇ ਬਲਦ ਹੁੰਦੇ ਹੈਗੇ, ਉਹ ਬਾਈ ਤਰੀਕ ਨੂੰ ਇਸ ਮੰਡੀ ਦੇ ਉੱਤੇ ਪਹੁੰਚਦੇ ਹੈਗੇ, ਦੇਖ ਸਕਦੇ ਹੋ ਤੁਸੀਂ। ਤੇ ਅੱਜ ਬਾਈ ਤਰੀਕ ਆ, ਬਾਈ ਇੱਕ ਦੋ ਹਜ਼ਾਰ ਚੌਵੀ, ਤੇ ਬਾਈ ਤਰੀਕ ਨੂੰ ਬਲਦ ਆਉਂਦੇ ਆ ਵੱਡੀ ਗਿਣਤੀ ਦੇ ਵਿੱਚ ਤੇ ਕਾਟੂ ਮਾਲ ਆਉਂਦਾ ਗਾ। ਸਾਹਮਣੇ ਤੁਸੀਂ ਦੇਖ ਸਕਦੇ ਹੋ, ਕਾਟੂ ਮਾਲ ਦੇ ਵਿੱਚ ਕਾਫੀ ਮੱਝਾਂ, ਝੋਟੀਆਂ, ਕੱਟੇ, ਕੱਟੀਆਂ, ਕਾਫੀ ਮਾਲ ਪਹੁੰਚਦਾ ਗਾ। ਤੇ ਬਾਕੀ ਪੀਡੀਐਫ ਦਾ ਮੇਲਾ ਜਿਹੜਾ ਉਹ ਵੀ ਇਸੇ ਜਗ੍ਹਾ ਤੇ ਲੱਗਣਾਗਾ, ਸਾਹਮਣੇ ਤੁਸੀਂ ਦੇਖ ਸਕਦੇ ਹੋ। ਤਿਆਰੀਆਂ ਪੀਡੀਐਫ ਮੇਲੇ ਦੀਆਂ ਵੀ ਪੂਰੀਆਂ ਫੁੱਲ ਚੱਲੀ ਜਾਂਦੀਆਂ ਗੀਆਂ ਤੇ ਦਿਨ ਰਹਿ ਗਏ ਬਸ ਤਕਰੀਬਨ ਥੋੜੇ ਕੁ ਦਿਨ ਹੀ ਰਹਿ ਗਏ ਹੈਗੇ। ਤੇ ਸਾਹਮਣੇ ਸ਼ੈੱਡ ਤੁਸੀਂ ਦੇਖ ਸਕਦੇ ਹੋ, ਇਹ ਪੀਡੀਐਫ ਮੇਲੇ ਦੇ ਵਾਸਤੇ ਇਹ ਰੈਡੀ ਹੋਈ ਜਾਂਦਾ ਹੈਗਾ ਸਟਾਲਾਂ ਦੇ ਵਾਸਤੇ। ਤੇ ਤਿੰਨ, ਚਾਰ, ਪੰਜ ਫਰਵਰੀ ਨੂੰ ਇਹ ਮੇਲਾ ਲੱਗਣਾਗਾ। ਤੇ ਇਸ ਮੇਲੇ ਦੀ ਵੀਡੀਓ ਆਪਾਂ ਤਿੰਨੇ ਦਿਨ ਹੀ ਕੰਪੀਟੀਸ਼ਨਾਂ ਦੀ ਵੀਡੀਓ ਆਪਾਂ ਕਵਰ ਕਰਾਂਗੇ। ਤੁਸੀਂ ਆਪਣੇ ਚੈਨਲ ਦੇ ਨਾਲ ਜੁੜ ਸਕਦੇ ਹੋ। ਪੀਡੀਐਫ ਦੀਆਂ ਸਾਰੀਆਂ ਮਤਲਬ ਕਿ ਕੰਪੀਟੀਸ਼ਨਾਂ ਦੀਆਂ ਵੀਡੀਓ ਦੇਖਣ ਲਈ ਆਪਣੇ ਤੁਸੀਂ ਚੈਨਲ ਦੇ ਨਾਲ ਜੁੜ ਸਕਦੇ ਹੋ ਤੇ ਆਪਾਂ ਕਵਰ ਕਰਾਂਗੇ। ਤੇ ਬਾਕੀ ਲਾਈਵ ਮਿਲਕਿੰਗ ਦੀ ਵੀ ਕੋਸ਼ਿਸ਼ ਕਰਾਂਗੇ। ਤੇ ਅੱਜ ਤੁਹਾਨੂੰ ਆਪਾਂ ਦਿਖਾਉਣੇ ਆਂਗੇ ਚੰਗੇ ਚੰਗੇ ਬਲਦ ਆ ਤੇ ਜੋ ਕਾਟੂ ਮਾਲ ਆਉਂਦਾਗਾ ਉਹਦਾ ਵੀ ਤੁਹਾਨੂੰ ਆਪਾਂ ਵਿੱਚ ਥੋੜਾ ਜਿਹਾ ਦ੍ਰਿਸ਼ ਦਿਖਾ ਦਾਂਗੇ। ਬਾਈ ਤਰੀਕ ਨੂੰ ਇਹ ਮਾਲ ਆਉਂਦਾਗਾ ਤੇ ਬਾਕੀ ਤੇਈ ਨੂੰ ਗਾਈਆਂ, ਮੱਝਾਂ ਤੇ ਵੱਛੀਆਂ ਵੱਡੀ ਗਿਣਤੀ ਦੇ ਵਿੱਚ ਆਉਂਦੀਆਂ ਗੀਆਂ ਤੇ ਉਹ ਵੀ ਆਪਾਂ ਵੀਡੀਓ ਕਵਰ ਕਰਾਂਗੇ ਤੇ ਤੁਸੀਂ ਜਰੂਰ ਜੁੜਿਓ। ਤੇ ਰਿਕੁਐਸਟ ਆ ਵੀ ਚੈਨਲ ਨੂੰ ਜਰੂਰ ਆਪਣੇ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਤੇ ਦਿਖਾਉਂਦੇ ਆ ਤੁਹਾਨੂੰ ਆਪਾਂ ਵੱਛੇ ਤੇ ਕਾਟੂ ਮਾਲ। ਇੱਧਰ ਵੀ ਕੁਛ ਵੱਛੇ ਖੜੇ ਆ, ਤੁਸੀਂ ਦੇਖ ਸਕਦੇ ਹੋ। ਇੱਧਰ ਵੀ ਤੁਸੀਂ ਦੇਖ ਸਕਦੇ ਹੋ ਵੱਛੇ ਖੜੇ, ਦੋ ਇੱਧਰ ਖੜੇ ਹੈਗੇ ਤੇ ਕੁਛ ਇੱਧਰ ਖੜੇ ਹੈਗੇ। ਸਭ ਕੁਆਲਿਟੀ ਦੇ ਵੱਛੇ ਆਉਂਦੇ ਆ ਇੱਥੇ, ਚੰਗੀ ਤੋਂ ਚੰਗੀ ਤੇ ਨਾਰਮਲ ਤੋਂ ਨਾਰਮਲ ਕੁਆਲਿਟੀ ਦੇ ਵੱਛੇ ਬਾਈ ਤਰੀਕ ਨੂੰ ਸੇਲ ਦੇ ਲਈ ਆਉਂਦੇ ਹੈਗੇ ਇੱਥੇ। ਤੇ ਤੇਈ ਤਰੀਕ ਨੂੰ ਮੰਡੀ ਲੱਗਦੀ ਹੈਗੀ, ਮੱਝਾਂ, ਝੋਟੀਆਂ, ਗਾਈਆਂ ਆਉਂਦੀਆਂ ਗੀਆਂ। ਇੱਧਰ ਵੀ ਤੁਸੀਂ ਵੱਛਾ ਦੇਖ ਸਕਦੇ ਹੋ। ਕੁਛ ਵੱਛੇ ਇੱਧਰ ਖੜੇ ਹੈਗੇ, ਆਹ ਫਿਰਦਾ।
ਇੱਧਰ ਵੀ ਤੁਸੀਂ ਦੇਖ ਸਕਦੇ ਹੋ ਬੱਚਾ ਕਿੰਨਾ ਸੋਹਣਾ ਗਾ, ਵੱਖਰੇ ਜਿਹੇ ਰੰਗ ਦਾ ਬੱਚਾ ਹੈਗਾ। ਦੇਖ ਸਕਦੇ ਹੋ ਵੱਖਰੀ ਜਿਹੀ ਕਿਸਮ ਦਾ, ਵੱਖਰੇ ਜਿਹੇ ਰੰਗ ਦਾ ਬੱਚਾ ਹੈਗਾ, ਸੇਲ ਲਈ ਆਇਆ ਪਿਆ।
ਕਿਹੜੇ ਚੈਨਲ ਵਾਲੇ ਵੀਰੇ?
ਲਓ ਵੀ ਦੋਸਤੋ, ਤੁਹਾਨੂੰ ਆਪਾਂ ਦੋ ਬੱਚੇ ਦਿਖਾਉਂਦੇ ਆਂਗੇ ਤੇ ਬਾਈ ਤੋਂ ਆਪਾਂ ਡਿਟੇਲ ਲੈ ਕੇ ਦਵਾਂਗੇ, ਤੇ ਜਿਹਨੂੰ ਪਸੰਦ ਆਉਂਦੇ ਆ ਤੁਸੀਂ ਬਾਈਆਂ ਦੇ ਨਾਲ ਕੰਟੈਕਟ ਕਰ ਸਕਦੇ ਹੋ ਤੇ ਆਪਾਂ ਗੱਲਬਾਤ ਕਰਾਉਣੇ ਆ ਬਾਈ ਦੇ ਨਾਲ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਬਾਈ ਕਿਹੜੇ ਪਿੰਡੋਂ ਪਹੁੰਚੇ ਹੋਗੇ?
ਝੋਲੜਾਂ ਤੋਂ ਵੀਰੇ।
ਝੋਰਣਾ ਤੋਂ।
ਹਾਂਜੀ।
ਜ਼ਿਲ੍ਹਾ ਕਿਹੜਾ ਪੈ ਜਾਂਦਾ?
ਲੁਧਿਆਣਾ।
ਜ਼ਿਲ੍ਹਾ ਲੁਧਿਆਣਾ।
ਹਾਂਜੀ।
ਠੀਕ ਆ। ਤੇ ਆਪਣੇ ਜਿਹੜੇ ਬਾਈ ਇਹ ਦੋ ਤੁਸੀਂ ਬੱਚੇ ਲੈ ਕੇ ਆਏ ਹੋਗੇ, ਤੇ ਆਹ ਜਿਹੜਾ ਮੂਹਰੇ ਆ ਇਹ ਕਿਹੜੇ ਕਲਰ 'ਚ ਪੈਂਦਾ ਗਾ?
ਹਾਂਜੀ। ਇਹ ਪੀਲੇ ਕਲਰ ਦਾ ਵੀਰੇ।
ਪੀਲੇ ਕਲਰ 'ਚ ਆ। ਤੇ ਨਸਲ ਕਿਹੜੀ ਹੈਗੀ?
ਅਸਲ ਨਗੌਰੀ ਆ ਵੀਰੇ।
ਨਗੌਰ ਕੋਈ ਹੈ।
ਹਾਂਜੀ।
ਠੀਕ ਹੈ। ਤੇ ਦੰਦੋਂ ਕਿਵੇਂ ਆ ਇਹ?
ਇਹ ਦੁੱਗਾ ਵੀਰੇ।
ਠੀਕ ਆ। ਤੇ ਉਹ ਦੂਜਾ
ਦੂਜਾ ਬੱਗੇ ਰੰਗ ਦਾ, ਉਹ ਵੀ ਦੁੱਗਾ ਹੀ ਆ ਵੀਰੇ।
ਉਹ ਵੀ ਦੁੱਗਾ ਹੀ ਆ। ਠੀਕ ਹੈ। ਤੇ ਇਹ ਸੇਲ ਲਈ ਆ ਬਾਈ ਦੋਨੇ?
ਹਾਂ, ਸੇਲ ਲਈ ਆ ਵੀਰੇ।
ਕੀ ਕੀ ਮੁੱਲ ਇਹਨਾਂ ਦਾ?
ਇਹਦਾ ਪੀਲੇ ਦਾ ਹੈਗਾ ਤੀਹ ਹਜ਼ਾਰ ਰੁਪਈਆ ਵੀਰੇ।
ਪੀਲੇ ਦਾ ਤੀਹ,
ਹਾਂ, ਦੂਏ ਦਾ ਪੱਚੀ।
ਦੂਜੇ ਦਾ ਪੱਚੀ ਹੈ। ਠੀਕ ਹੈ। ਤੇ ਬਾਕੀ ਹੋਰ ਮੌਕੇ ਤੇ ਕਿੰਨਾ ਕੁ ਹੋ ਜਾਊਗਾ ਇਹਨਾਂ ਚੋਂ?
ਹੋ ਜਾਊਗਾ ਵੀਰੇ ਮਾਣ ਤਾਣ।
ਮਾਨਤਾਨ ਹੋ ਜਾਊਗਾ। ਠੀਕ ਆ। ਤੇ ਆਏ ਮੰਡੀ ਤੇ ਪਹੁੰਚਦੇ ਹੋਗੇ?
ਹਾਂਜੀ ਵੀਰੇ।
ਠੀਕ ਆ। ਆਪਣਾ ਕੰਟੈਕਟ ਨੰਬਰ ਬਾਈ?
ਪਚਾਨਵੇਂ ਜ਼ੀਰੋ ਪੰਦਰਾਂ ਤੀਹ ਜ਼ੀਰੋ ਚਾਲੀ।
ਪਚਾਨਵੇਂ ਜ਼ੀਰੋ ਪੰਦਰਾਂ ਤੀਹ ਜ਼ੀਰੋ ਚਾਲੀ।
ਹਾਂਜੀ।
ਠੀਕ ਆ। ਤੇ ਹੋਰ ਬਾਈ ਕਿਹੜੀਆਂ ਮੰਡੀਆਂ ਤੇ ਜਾਂਦੇ ਹੋ?
ਬਸ ਆਹੀ ਆ ਵੀਰੇ, ਜਾਂ ਰੋਪੜ ਆ।
ਜਾਂ ਰੋਪੜ।
ਹਾਂਜੀ।
ਠੀਕ ਆ। ਤੇ ਇਸ ਤੋਂ ਇਲਾਵਾ ਹੋਰ ਵੀ ਹੁੰਦੇ ਹੈਗੇ ਆਪਣੇ ਕੋਲ ਬੱਚੇ
ਨਾ, ਹੋਰ ਵੀਰੇ ਘਰੋਂ ਘਰੋਂ ਵਿਕ ਜਾਂਦੇ ਆ ਫੋਨ ਫਾਨ ਤੇ।
ਘਰੇ? ਮਤਲਬ ਜੇ ਕਿਸੇ ਨੇ ਘਰੋਂ ਲੈਣਾ ਹੋਵੇ ਤਾਂ ਤੁਹਾਡੇ ਨਾਲ ਕੰਟੈਕਟ ਕਰ ਸਕਦਾ।
ਹਾਂ ਹਾਂ। ਹਾਂਜੀ ਹਾਂਜੀ।
ਠੀਕ ਆ। ਤੇ ਨੰਬਰ ਬੋਲੀ ਬਾਈ ਦੁਬਾਰਾ।
ਪਚਾਨਵੇਂ ਜ਼ੀਰੋ ਪੰਦਰਾਂ ਤੀਹ ਜ਼ੀਰੋ ਚਾਲੀ।
ਪਚਾਨਵੇਂ ਜ਼ੀਰੋ ਪੰਦਰਾਂ ਤੀਹ ਜ਼ੀਰੋ ਚਾਲੀ।
ਹਾਂਜੀ।
ਠੀਕ ਆ ਬਾਈ, ਧੰਨਵਾਦ। ਲਓ ਵੀ ਦੋਸਤੋ, ਤੁਸੀਂ ਕੰਟੈਕਟ ਕਰ ਸਕਦੇ ਹੋ ਬਾਈ ਦੇ ਨਾਲ ਜਿਹਨੂੰ ਵੀ ਇਹ ਬੱਚੇ ਪਸੰਦ ਆਉਂਦੇ ਹੈਗੇ, ਤੇ ਵੱਖਰੇ ਕਲਰ ਦੇ ਵਿੱਚ ਆ। ਤੇ ਇੱਕ ਤੁਸੀਂ ਇੱਧਰ ਦੇਖ ਸਕਦੇ ਹੋ, ਦੋ ਆ ਗਏ ਬਾਈਆਂ ਕੋਲੇ, ਤੇ ਤੁਸੀਂ ਕੰਟੈਕਟ ਕਰ ਸਕਦੇ ਹੋ ਜਿਹਨੂੰ ਵੀ ਬੱਚੇ ਪਸੰਦ ਆਉਂਦੇ ਹੈਗੇ। ਨੰਬਰ ਤੁਹਾਨੂੰ ਆਪਾਂ ਲੈ ਕੇ ਦੇਤਾ, ਬਾਕੀ ਡਿਟੇਲ ਸਾਰੀ ਲੈ ਕੇ ਦੇਤੀ ਆਪਾਂ। ਦੋ ਬੱਚੇ ਤੁਸੀਂ ਇੱਧਰ ਖੜੇ ਦੇਖ ਸਕਦੇ ਹੋ, ਇੱਕ ਲਾਲ ਰੰਗ ਦੇ ਵਿੱਚ, ਇੱਕ ਚਿੱਟੇ ਰੰਗ ਦੇ ਵਿੱਚ ਆ। ਤਿੰਨ ਬੱਚੇ ਇੱਧਰ ਖੜੇ ਆ, ਦੇਖ ਸਕਦੇ ਹੋ ਤੁਸੀਂ, ਦੋ ਆ ਗਏ ਛੋਟੇ।
ਇੱਕ ਬੱਚਾ ਤੁਸੀਂ ਇੱਧਰ ਖੜਾ ਦੇਖ ਸਕਦੇ ਹੋ, ਇਹ ਵੀ ਬਹੁਤ ਵਧੀਆ ਹੈਗਾ। ਤੇ ਬਾਕੀ ਬੱਚਿਆਂ ਬਾਰੇ ਇੰਨੀ ਆਪਾਂ ਨੂੰ ਨੌਲੇਜ ਤਾਂ ਹੈ ਨਹੀਂਗੀ, ਪਹਿਲੀ ਵਾਰ ਆਪਾਂ ਵੀਡੀਓ ਬਣਾਉਣ ਲੱਗੇ ਆਂਗੇ। ਜਿੰਨੀ ਵੀ ਨੌਲੇਜ ਹੈਗੀ ਆ ਤੁਹਾਨੂੰ ਆਪਾਂ ਉਨੀ ਕੁ ਪੁੱਛ ਕੇ ਦੱਸ ਦਾਂਗੇ ਜਿਹੜੇ ਜਿਹੜੇ ਬੱਚੇ ਚੰਗੇ ਹੋਏ। ਇੱਕ ਆਹ ਬੱਚਾ ਦੇਖ ਸਕਦੇ ਹੋ ਤੁਸੀਂ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ, ਕਿੱਦਾਂ ਹਾਲ ਜੀ?
ਠੀਕ ਠਾਕ। ਕਿੱਥੋਂ ਪਹੁੰਚੇ ਹੋ ਜੀ?
ਵੀਰੇ ਜਰਗ ਤੋਂ ਆਏ ਜੀ।
ਜਰਗ, ਜਿੱਥੇ ਮੇਲਾ ਲੱਗਦਾ ਹਨਾ?
ਹਾਂਜੀ ਹਾਂਜੀ ਵੀਰੇ, ਹਾਂਜੀ।
ਠੀਕ ਆ, ਜ਼ਿਲ੍ਹਾ ਲੁਧਿਆਣਾ ਪੈ ਜਾਂਦਾ।
ਹਾਂਜੀ ਹਾਂਜੀ ਵੀਰੇ।
ਠੀਕ ਆ, ਤੇ ਆਪਾਂ ਬੱਚੇ ਲੈ ਕੇ ਆਏ ਆ?
ਹਾਂਜੀ ਹਾਂਜੀ ਹਾਂਜੀ।
ਇਹ ਆਪਣੀ ਆ ਦੋ?
ਹਾਂਜੀ ਹਾਂਜੀ।
ਠੀਕ ਆ, ਕੀ ਡਿਟੇਲ ਆ ਗਈ ਇਹਨਾਂ ਦੀ?
ਇਹ ਨਗੌਰੀ ਨੇ ਜੀ।
ਇਹ ਨਗੌਰੀ ਆ ਦੋਵੇਂ ਹੀ?
ਹਾਂਜੀ ਹਾਂਜੀ। ਹਾਂਜੀ ਹਾਂਜੀ।
ਠੀਕ ਆ, ਤੇ ਉਮਰ ਕਿੰਨੀ ਹੋਊਗੀ?
ਇਹ ਦੋ ਦੰਦ ਦੀ, ਇਹ ਚਾਰ ਦੰਦ ਹੈ।
ਇਹ ਦੋ ਦੰਦ ਆ ਤੇ ਇਹ ਚਾਰ ਦੰਦ ਆ।
ਹਾਂਜੀ ਹਾਂਜੀ। ਇਹ ਚਾਰ ਦੰਦ ਹੈ। ਹਾਂਜੀ ਹਾਂਜੀ।
ਠੀਕ ਆ,
ਇਹ ਡੇਢ ਸਾਲ ਦਾ ਜੀ, ਇਹ ਢਾਈ ਸਾਲਾਂ ਦਾ।
ਇਹ ਡੇਢ ਸਾਲ ਦਾ ਹੋ ਗਿਆ, ਇਹ ਹੋ ਗਿਆ ਢਾਈ ਸਾਲ ਦਾ।
ਹਾਂਜੀ, ਇਹ ਢਾਈ ਸਾਲਾਂ ਦਾ। ਹਾਂ।
ਤੇ ਇਹ ਦੌੜਾਂ ਵਾਸਤੇ ਹੀ ਆ ਨਾ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਤੇ ਇਹਨਾਂ ਦਾ ਮੁੱਲ ਦੋਨਾਂ ਦਾ?
ਹੈਂ ਜੀ?
ਮੁੱਲ ਦੋਨਾਂ ਦਾ
ਇਹਦਾ ਤਾਂ ਤੀਹ ਹਜ਼ਾਰ ਮੰਗਦੇ ਆ ਜੀ।
ਜਿਹੜਾ ਜਿਹੜਾ ਹੈਗਾ ਚਾਰ ਦੰਦ ਉਹਦਾ ਤੀਹ ਹਜ਼ਾਰ, ਤੇ ਜਿਹੜਾ ਦੋ ਦੰਦ ਆ ਇਹਦਾ ਪੰਜਾਹ ਹਜ਼ਾਰ।
ਚੌਗਾ। ਹਾਂਜੀ। ਹਾਂਜੀ ਹਾਂਜੀ। ਇਹਦਾ ਪੰਜਾਹ ਹਜ਼ਾਰ ਮੰਗਦੇ ਆ। ਹਾਂਜੀ ਹਾਂਜੀ।
ਠੀਕ ਹੈ, ਤੇ ਕੀ ਫਰਕ ਇਹਨਾਂ ਦੇ ਵਿੱਚ ਬਾਈ?
ਇਹ ਵਧੀਆ ਬੱਚਾ ਜੀ, ਪੂਰਾ ਸਿਰੇ ਦਾ। ਉਹ ਥੋੜਾ ਮੀਡੀਅਮ ਸਾਈਜ਼ ਹੈ।
ਠੀਕ ਆ, ਇਹ ਜਾਣੀ ਪੂਰਾ ਪਿਓਰ ਆ, ਜਾਣੀ ਪੂਰਾ ਟੌਪ ਦਾ ਜਾਣੀ।
ਫਿਰ ਟੌਪ ਦਾ ਜੀ। ਹਾਂਜੀ, ਟੌਪ ਕੁਆਲਿਟੀ ਦੇ, ਮੰਡੀ ਦਾ ਸਿਰੇ ਸਭ ਤੋਂ ਫਸਟ ਹੈ ਜੀ, ਇੱਕ ਨੰਬਰ।
ਠੀਕ ਆ, ਸਭ ਤੋਂ ਇੱਕ ਨੰਬਰ ਆ ਸਾਰੀ ਮੰਡੀ ਚੋਂ।
ਹਾਂਜੀ, ਸਾਰੀ ਮੰਡੀ ਨਾਲੋਂ। ਹਾਂਜੀ ਹਾਂਜੀ। ਖਰੀਦਿਆ ਹੀ ਆਪਾਂ ਇੱਥੋਂ ਹੀ।
ਠੀਕ ਆ, ਉਹ ਉਹਦੀ ਕੁਆਲਿਟੀ ਥੋੜੀ ਜਿਹੀ ਘੱਟ ਆ ਹਨਾ?
ਇਹ ਖਰੀਦਿਆ ਹੀ ਹੈ ਉਰੇ।
ਇਹ ਖਰੀਦਿਆ ਗਾ।
ਹਾਂਜੀ ਹਾਂਜੀ।
ਠੀਕ ਆ, ਤੇ ਅੱਗੇ ਹੁਣ ਸੇਲ ਵੀ ਕਰ ਦੇਣਾ ਮਤਲਬ।
ਹਾਂਜੀ ਹਾਂਜੀ। ਸੇਲ ਘਰੇ ਵੀ ਸਾਡੀ ਹੋਲਸੇਲ ਦਾ ਕੰਮ ਆ, ਕੌਣ ਮਰਜੀ ਆਵੇ, ਜੰਮੂ, ਮਹਾਰਾਸ਼ਟਰ, ਐਮਪੀ, ਗੁਜਰਾਤ, ਰਾਜਸਥਾਨ।
ਠੀਕ ਆ, ਘਰੇ ਬੱਚੇ ਪੂਰੇ ਟੌਪ ਦੇ ਹੁੰਦੇ ਆ।
ਪੂਰੇ ਟੌਪ ਦੇ ਬੱਚੇ ਲਿਆਉਂਦੇ ਆ, ਪੂਰੇ ਟੌਪ ਦੇ ਦਵਾਂਗੇ।
ਠੀਕ ਆ, ਕੋਈ ਘਰੋਂ ਵੀ ਖਰੀਦ ਸਕਦਾ।
ਘਰੋਂ ਵੀ ਖਰੀਦ ਸਕਦਾ, ਰੇੜੇ ਵਾਲਾ, ਭੱਜਣ ਵਾਲਾ, ਜੇ ਮਹਾਲਾ ਵਾਲਾ, ਜਿਹੋ ਜਿਹਾ ਵੀ ਚਾਹੀਦਾ ਜੀ, ਉੱਦਾਂ ਦਾ ਮਿਲੂਗਾ।
ਹੂੰ, ਜਿਹੋ ਜਿਹਾ ਵੀ ਚਾਹੀਦਾ ਉਹੋ ਜਿਹਾ ਮਿਲ ਜੂਗਾ।
ਹਾਂਜੀ ਹਾਂਜੀ।
ਠੀਕ ਆ, ਤੇ ਉਹ ਜਿਹੜਾ ਉਹ ਖੜਾ ਉਹ ਵੀ ਆਪਣਾ?
ਹਾਂਜੀ ਹਾਂਜੀ ਹਾਂਜੀ। ਉਹ ਵੀ ਆਪਣਾ,
ਉਹਦੀ ਕੀ ਡਿਟੇਲ ਹੈਗੀ?
ਉਹ ਵੀ ਨਗੌਰੀ ਹੈ ਜੀ।
ਉਹ ਵੀ ਨਗੌਰੀ ਆ।
ਹਾਂਜੀ, ਚਾਰ ਦੰਦ ਹੈ ਜੀ ਉਹ।
ਉਹ ਚਾਰ ਦੰਦ ਆ।
ਹਾਂਜੀ ਹਾਂਜੀ।
ਠੀਕ ਆ, ਤੇ ਉਹਦਾ ਮੁੱਲ?
ਉਹਦਾ ਵੀਹ ਹਜ਼ਾਰ ਮੰਗਦੇ ਆ ਜੀ।
ਉਹਦਾ ਵੀਹ ਹਜ਼ਾਰ। ਤੇ ਬਾਕੀ ਜਿਹੜਾ ਆਪਾਂ ਮੁੱਲ ਕਰਿਆ, ਜਿਵੇਂ ਦੋ ਬੱਚੇ ਆ ਦਿਖਾਏ ਆ, ਤੇ ਮੌਕੇ ਤੇ ਹੋ ਜਾਊਗਾ ਮਾਨਤਾਨ ਹਨਾ?
ਹਾਂਜੀ ਹਾਂਜੀ ਹਾਂਜੀ। ਹੋ ਜਾਊਗਾ ਜੀ, ਹੋ ਜਾਊਗਾ, ਮਾਨਤਾਨ ਫੁੱਲ ਕਰਾਂਗੇ ਜੀ।
ਠੀਕ ਆ, ਆਪਣਾ ਕੰਟੈਕਟ ਨੰਬਰ ਦੱਸਿਓ ਬਾਈ।
ਹਾਂਜੀ ਹਾਂਜੀ। ਇਕਿਆਸੀ ਹਜ਼ਾਰ ਪੈਂਹਠ ਜੀ, ਤਿਰਾਸੀ ਇੱਕ ਸਤਾਹਠ ਸਤਾਹਠ।
ਇਕਿਆਸੀ ਚਾਰ ਪੈਂਹਠ ਤਿਰਾਸੀ ਇੱਕ ਤਿਰਾਸੀ ਇੱਕ ਸਤਾਹਠ। ਠੀਕ ਆ। ਲਓ ਵੀ ਦੋਸਤੋ, ਤੁਸੀਂ ਇਸ ਨੰਬਰ ਤੇ ਬਾਈ ਦੇ ਨਾਲ ਕੰਟੈਕਟ ਕਰ ਸਕਦੇ ਹੋ, ਜਿਹਨੂੰ ਵੀ ਬੱਚੇ ਪਸੰਦ ਆਉਂਦੇ ਆ। ਬਾਕੀ ਡਿਟੇਲ ਦੱਸਤੀ ਆ ਵੀ ਘਰੇ ਵੀ ਹੁੰਦੇ ਆਗੇ ਬੱਚੇ ਬਾਈਆਂ ਕੋਲੇ ਹਰੇਕ ਤਰ੍ਹਾਂ ਦੇ, ਹਰੇਕ ਤਰ੍ਹਾਂ ਦੀ ਕੁਆਲਿਟੀ, ਤੇ ਤੁਸੀਂ ਬਾਈਆਂ ਦੇ ਨਾਲ ਕੰਟੈਕਟ ਕਰਕੇ ਤੇ ਬੱਚੇ ਖਰੀਦ ਸਕਦੇ ਹੋਗੇ। ਬੱਚੇ ਚੰਗੇ ਆਗੇ, ਚੰਗੀ ਕੁਆਲਿਟੀ ਦੇ ਵਿੱਚ ਆ। ਆਹ ਬੱਚਾ ਦਾ ਯਾਨੀ ਕਿ ਪੂਰਾ ਹੀ ਚੰਗਾ, ਜਿਵੇਂ ਬਾਈ ਨੇ ਦੱਸਿਆ।
ਜਿਵੇਂ ਕਿ ਸੌਦੇ ਚੱਲੀ ਜਾਂਦੇ ਹੈਗੇ ਬਾਈ, ਇੱਧਰ ਤੋਰ ਕੇ ਦਿਖਾਈ ਜਾਂਦੇ ਆ ਭਜਾ ਕੇ। ਤੇ ਵਧੀਆ ਵਧੀਆ ਬੱਚੇ ਆਉਂਦੇ ਹੈਗੇ ਹਰੇਕ ਕੁਆਲਿਟੀ ਦੇ, ਜਿਹੇ ਜਿਹੇ ਵੀ ਤੁਸੀਂ ਚਾਹੋ ਤਾਂ ਇੱਥੋਂ ਆ ਕੇ ਤੁਸੀਂ ਖਰੀਦ ਸਕਦੇ ਹੋ। ਬਾਈ ਤਰੀਕ ਨੂੰ ਮੰਡੀ ਲੱਗਦੀ ਆ ਤੇ ਤੇਈ ਨੂੰ ਲੱਗਦੀ ਆ ਮੱਝਾਂ, ਗਾਵਾਂ ਤੇ ਵੱਛੀਆਂ ਦੀ ਮੰਡੀ। ਜਿਹਨੇ ਬੱਚੇ ਖਰੀਦਣੇ, ਹਰੇਕ ਤਰ੍ਹਾਂ ਦੀ ਕੁਆਲਿਟੀ ਤੁਹਾਨੂੰ ਮਿਲ ਜੂਗੀ। ਕਿਵੇਂ ਗੱਡੀ ਜੋੜਨ ਵਾਸਤੇ ਲੈਣਾ ਤਾਂ ਵੀ ਮਿਲ ਜਾਣਗੇ, ਭਜਾਉਣ ਵਾਲੇ ਲੈਣੇ ਆ, ਮਤਲਬ ਵੀ ਕਿਸੇ ਵੀ ਤਰ੍ਹਾਂ ਦਾ ਲੈਣਾ ਹੈਗਾ ਤੁਹਾਨੂੰ ਇੱਥੋਂ ਮਿਲ ਜੂਗਾ। ਬੱਚੇ ਤਕਰੀਬਨ ਤੁਹਾਨੂੰ ਆਪਾਂ ਦੋਸਤੋ ਦਿਖਾਤੇ, ਬੱਚੇ ਅੱਜ ਘੱਟ ਆਏ ਸੀਗੇ। ਜਿਵੇਂ ਚੰਗੇ ਚੰਗੇ ਆਪਾਂ ਤੁਹਾਨੂੰ ਤਿੰਨ ਚਾਰ ਉਹਨਾਂ ਦੀ ਡਿਟੇਲ ਆਪਾਂ ਤੁਹਾਨੂੰ ਲੈ ਕੇ ਦੇਤੀ ਹੈਗੀ। ਤੇ ਬਾਕੀ ਕਾਟੂ ਮਾਲ, ਜਿਵੇਂ ਤੁਹਾਨੂੰ ਦੱਸਿਆ ਸੀ ਕਾਟੂ ਮਾਲ ਆਉਂਦਾ ਹੈਗਾ ਤੇ ਉਹ ਅੱਜ ਪਹੁੰਚ ਚੁੱਕਿਆ, ਤੁਸੀਂ ਦੇਖ ਸਕਦੇ ਹੋ। ਕੱਟੇ, ਕੱਟੀਆਂ, ਮੱਝਾਂ, ਝੋਟੀਆਂ, ਸਾਰੇ ਤਰ੍ਹਾਂ ਦਾ ਮਾਲ ਹੁੰਦਾ ਹੈਗਾ ਮੰਡੀ ਦੇ ਉੱਤੇ, ਦੇਖ ਸਕਦੇ ਹੋ ਤੁਸੀਂ। ਚੰਗੇ ਚੰਗੇ ਪਸ਼ੂ ਵੀ ਬਹੁਤ ਹੁੰਦੇ ਆ ਜਿਹੜੇ ਵਿਚਾਰੇ ਕੱਟਣ ਦੇ ਲਈ ਦੇ ਦਿੱਤੇ ਜਾਂਦੇ ਹੈਗੇ। ਕਈਆਂ ਦੇ ਵਿੱਚ ਤਾਂ ਕੋਈ ਨੁਕਸ ਵੀ ਨਹੀਂ ਹੁੰਦਾ ਹੈਗਾ ਤੇ ਉਹੀ ਲੋਕ ਫੜਾ ਫੜੂ ਦਿੰਦੇ ਹੈਗੇ। ਇੰਨਾ ਵੱਡੇ ਵੱਡੇ ਦੇਖ ਸਕਦੇ ਹੋ ਤੁਸੀਂ ਟਰੱਕਾਂ ਦੇ ਵਿੱਚ ਇਹ ਭਰ ਭਰ ਜਾਣੇ ਹੈਗੇ ਕੱਟਣ ਵਾਸਤੇ। ਦੇਖ ਸਕਦੇ ਹੋ ਤੁਸੀਂ ਕੱਟੇ, ਛੋਟੇ ਕੱਟੀਆਂ, ਝੋਟੀਆਂ, ਹਰੇਕ ਤਰ੍ਹਾਂ ਦਾ ਮਾਲ। ਇੱਧਰ ਦੇਖ ਸਕਦੇ ਹੋ ਕੱਟੇ, ਝੋਟੀਆਂ। ਬਾਕੀ ਤੁਸੀਂ ਤਿਆਰੀਆਂ ਦੇਖ ਸਕਦੇ ਹੋ ਮੇਲੇ ਦੀਆਂ, ਪੀਡੀਐਫ ਦੀਆਂ ਚੱਲੀ ਜਾਂਦੀਆਂ, ਜਿਵੇਂ ਇੱਥੇ ਸਟਾਲਾਂ ਲੱਗਣੀਆਂ ਗਈਆਂ। ਸਟਾਲਾਂ ਵਾਲਾ ਜਿਹੜਾ ਸਿਸਟਮ ਆ, ਪ੍ਰੋਗਰਾਮ ਆ, ਉਹ ਚੱਲੀ ਜਾਂਦਾ ਹੈਗਾ। ਤੇ ਤੇਈ ਤਰੀਕ ਨੂੰ ਮੰਡੀ ਹੈਗੀ, ਉਹ ਵੀ ਆਪਾਂ ਕਵਰ ਕਰਾਂਗੇ, ਜਰੂਰ ਜੁੜਿਓ। ਤੇ ਅੱਜ ਬਾਈ ਤਰੀਕ ਨੂੰ ਆਪਾਂ ਕਵਰ ਕਰ ਰਹੇ ਹਾਂ, ਜਿਹਦੇ ਵਿੱਚ ਕਿ ਕਾਟੂ ਮਾਲ ਆਉਂਦਾ ਤੇ ਬੱਚੇ ਆਉਂਦੇ ਆ ਨਗੌਰੀ। ਤੇ ਸੋਚਿਆ ਵੀ ਤੁਹਾਨੂੰ ਚੱਲ ਆਪਾਂ ਬਾਈ ਤਰੀਕ ਵਾਲੀ ਮੰਡੀ ਦਾ ਵੀ ਮਾਹੌਲ ਦਿਖਾ ਦਈਏ। ਇਹ ਮਾਹੌਲ ਸੀਗਾ, ਇੰਨਾ ਕੁ ਤੁਹਾਨੂੰ ਆਪਾਂ ਦਿਖਾਤਾ। ਤੇ ਵੀਡੀਓ ਤੱਕ ਐਂਡ ਤੇ ਜੁੜਨ ਲਈ ਸਾਰਿਆਂ ਦਾ ਧੰਨਵਾਦ ਆ ਜੀ, ਤੇ ਚੈਨਲ ਨੂੰ ਜਰੂਰ ਆਪਾਂ ਨੂੰ ਸਬਸਕ੍ਰਾਈਬ ਕਰ ਲਿਓ, ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਤੇ ਬਾਕੀ ਪੀਡੀਐਫ ਮੇਲਾ ਆਪਾਂ ਜਰੂਰ ਕਵਰ ਕਰਾਂਗੇ, ਤਿੰਨੇ ਦਿਨ ਹੀ ਕੰਪੀਟੀਸ਼ਨ, ਤੇ ਲਾਈਵ ਮਿਲਕਿੰਗ ਦਾ ਵੀ ਆਪਾਂ ਕੋਸ਼ਿਸ਼ ਕਰਾਂਗੇ ਵੀ ਤੁਹਾਨੂੰ ਲਾਈਵ ਦਿਖਾ ਸਕੀਏ। ਤੇ ਆਪਣੇ ਚੈਨਲ ਦੇ ਨਾਲ ਤੁਸੀਂ ਜੁੜ ਸਕਦੇ ਹੋ। ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ ਆ ਜੀ। ਇਧਰ ਮੰਡੀ ਦੇ ਤੁਹਾਨੂੰ ਆਪਾਂ ਅੰਦਰ ਦਾ ਮਾਹੌਲ ਦਿਖਾਉਂਦੇ ਆਂਗੇ, ਜਿਵੇਂ ਕਿ ਦੁਕਾਨਾਂ ਹਾਰ ਸ਼ਿੰਗਾਰ ਵਾਲੀਆਂ ਤੇ ਹੋਟਲ ਵਗੈਰਾ, ਤੇ ਤਿਆਰੀਆਂ ਇੱਕ ਦਿਨ ਪਹਿਲਾਂ ਹੀ ਹੋ ਜਾਂਦੀਆਂ ਹੁੰਦੀਆਂ ਗੀਆਂ। ਤੇ ਇੱਧਰ ਸਾਹਮਣੇ ਵੀ ਤੁਸੀਂ ਦੇਖ ਸਕਦੇ ਹੋ ਹੋਟਲ, ਖਾਣ ਪੀਣ ਵਾਲਾ ਸਿਸਟਮ ਤੇ ਦੁਕਾਨਾਂ ਜਿਵੇਂ ਪਸ਼ੂਆਂ ਦੇ ਹਾਰ ਸ਼ਿੰਗਾਰ ਦੀਆਂ, ਹੋਰ ਲੋਹੜੀ ਦੇ ਸਮਾਨ ਦੀਆਂ। ਇੱਕ ਦਿਨ ਪਹਿਲਾਂ ਹੀ ਸਾਰਾ ਸਮਾਨ ਆ ਜਾਂਦਾ ਹੈਗਾ। ਇੱਧਰ ਲਿਖਾਈ ਹੁੰਦੀ ਹੈਗੀ। ਦੇਖ ਮੰਡੀ ਦਾ ਮਾਹੌਲ ਤੁਸੀਂ ਦੇਖ ਸਕਦੇ ਹੋ, ਵਿਹਲੀ ਪਈ ਆ, ਕੱਲ ਨੂੰ ਰੌਣਕ ਹੋਣੀ ਆ ਪੂਰੀ ਇੱਥੇ। ਇੱਥੇ ਵੀ ਜਗ੍ਹਾ ਭਰੀ ਹੋਣੀ ਆ, ਉਧਰੋਂ ਵੀ ਸਾਰਾ ਭਰਿਆ ਹੋਣਾ। ਸੋਚਿਆ ਤੁਹਾਨੂੰ ਵੀ ਚਲੋ ਅੱਜ ਆਪਾਂ ਸਾਰਾ ਮਾਹੌਲ ਦਿਖਾ ਦਈਏ ਮੰਡੀ ਦਾ। ਇਹ ਧੰਨਵਾਦ ਜੀ।